ਦੋਵੇਂ ਹੱਥ ਜੋੜੇ ਹੋਏ ਨੇ ਤੇ ਸਿੰਘ ਗੁਰੂ ਚਰਨਾਂ ਵਿੱਚ ਆਉਣ ਦੀ ਮੁਦਰਾ ਕਰੇ, ਕਿਉਂਕਿ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਨਾਲੋਂ ਪੱਚੀ ਸਾਲ ਉਮਰ ਦੇ ਵਿੱਚ ਵਡੇਰੇ ਹੈ। ਕਿਉਂਕਿ ਅੱਜ ਮੈਂ ਤੇਰੇ ਦਰ ਤੇ ਕਿਸੇ ਕੁੜਮਾਚਾਰੀ ਦੀ ਹੈਸੀਅਤ ਨਾਲ ਨਹੀਂ ਆਇਆ। ਜੇ ਤੁਸੀਂ ਕਹੋ ਕਿ ਮੈਂ ਕੁੜਮਾਚਾਰੀ ਦੀ ਹੈਸੀਅਤ ਨਾਲ ਆਇਆ, ਨਹੀਂ ਪਾਤਸ਼ਾਹ, ਮੈਂ ਤੇ ਕਹਿੰਦੇ ਪਾਤਸ਼ਾਹ ਸਿੱਖ ਬਣਾ ਲਓ, ਮੈਨੂੰ ਕਿਰਪਾ ਕਰਕੇ ਆਪਣਾ ਸਿੱਖ ਬਣਾ ਲਓ। ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਨਾਮ ਦੀ ਦਾਤ ਦਿੱਤੀ, ਸਿਮਰਨ ਦੀ ਦਾਤ ਦਿੱਤੀ।
ਕਰਨੀ ਜਿਵੇਂ ਤੱਪੜ ਝਾੜਨਾ, ਜਿਹੜੇ ਵਿਸ਼ਾ ਵਿਸ਼ੇ ਵਿਕਾਰਾਂ ਰੂਪੀ ਰੇਤਾ ਤੇਰੇ ਅੰਦਰ ਪਿਆ, ਪਾਤਸ਼ਾਹ ਜੀ ਕਹਿੰਦੇ ਉਹ ਸ਼ਬਦ ਦੇ ਰਾਹੀਂ ਬਾਹਰ ਕੱਢ ਦੇਣਾ। ਇਹ ਹੈ ਅੰਦਰ ਦੀ ਸੇਵਾ। ਤੇ ਯਾਦ ਰੱਖ, ਜਿਹਦੇ ਤੂੰ ਅੰਦਰ ਦੀ ਸੇਵਾ ਸ਼ੁਰੂ ਕਰ ਦਿੱਤੀ, ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ, ਸ਼ਬਦ ਮਿਲੈ ਤਾਂ ਹਰ ਮਿਲੈ, ਸੇਵਾ ਪਵੈ ਸਭ ਥਾਇ। ਇਹ ਸਤਿਗੁਰੂ ਦੀ ਸੇਵਾ ਗਾਖੜੀ ਹੈ। ਪਾਤਸ਼ਾਹ ਕਹਿੰਦੇ ਇਹ ਕਰੜੀ ਬੜੀ ਹੈ, ਕਿਉਂਕਿ ਬਾਹਰੋਂ ਆਪਾਂ ਸਾਰੇ ਸੇਵਾ ਕਰ ਲੈਂਦੇ, ਪਰ ਅੰਦਰ ਦੀ ਸੇਵਾ ਜਿਹੜੀ ਹੈ, ਪਾਤਸ਼ਾਹ ਜੀ ਕਹਿੰਦੇ ਕੋਈ ਵਿਰਲਾ ਕਰਦਾ। ਤੇ ਯਾਦ ਰੱਖਿਓ, ਜਿਹੜੇ ਅੰਦਰ ਦੀ ਸੇਵਾ ਕਰਦੇ ਆ ਨਾ, ਬਾਹਰ ਦੀ ਸੇਵਾ ਕਰਦਿਆਂ ਕਰਦਿਆਂ ਜਦੋਂ ਅੰਦਰ ਦੀ ਸੇਵਾ ਵੀ, ਅੰਦਰੂਨੀ ਗੁਰੂ ਦੀ ਸੇਵਾ ਕਰਦੇ ਆ, ਜਿਹੜੀ ਹੈ ਵੱਧ ਲੰਘ ਚੁੱਕੀ ਸੀ ਬਾਬੇ ਅਮਰਦਾਸ ਨੂੰ। ਪ੍ਰਿੰਸੀਪਲ ਸੁਖਬੀਰ ਸਿੰਘ ਨੇ ਉਹਨਾਂ ਨੇ ਲਿਖਿਆ ਪਰਬਤ ਮਿਲਾਨ ਦੇ ਅੰਦਰ, ਕਹਿੰਦੇ ਇੱਕੀਵੀਂ ਵਾਰ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਆਪਾਂ ਘਰ ਤੱਕ ਜਾਂਦਿਆਂ ਜਾਂਦਿਆਂ ਰੱਬ ਦੀਆਂ ਗੱਲਾਂ ਕਰਾਂਗੇ, ਮਾਲਕ ਪਰਮੇਸ਼ਰ ਦੀਆਂ ਗੱਲਾਂ ਕਰਾਂਗੇ। ਜਦੋਂ ਵਾਸਰ ਕੇ ਨਗਰ ਤੱਕ ਆਉਂਦੇ ਆ, ਰਸਤੇ ਵਿੱਚ ਰੱਬ ਦੀਆਂ ਗੱਲਾਂ ਹੋਈਆਂ। ਕਹਿੰਦੇ ਆ ਕੇ ਉਹ ਰੱਬ ਦੇ ਪਿਆਰਿਆਂ ਨੂੰ ਜਦੋਂ ਜਲ ਪਾਣੀ ਦੀ ਸੇਵਾ ਕੀਤੀ ਛਕਾਉਣ ਦੀ, ਤੇ ਥੋੜੇ ਸਮੇਂ ਬਾਅਦ ਉਹ ਰੱਬ ਦੇ ਪਿਆਰੇ ਪੁੱਛਦੇ ਆ, ਕਹਿੰਦੇ ਅਮਰਦਾਸ ਤੁਹਾਡਾ ਗੁਰੂ ਕੌਣ ਹੈ? ਤੁਸੀਂ ਬੜੀ, ਮੈਂ ਅਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਤੇ ਉਹਨਾਂ ਨੇ ਸਹਿਜ ਸੁਭਾਏ ਕਹਿ ਦਿੱਤਾ, ਕਹਿੰਦੇ ਅਮਰਦਾਸ ਏਦਾਂ ਲੱਗਦਾ ਕਿ ਤੇਰਾ ਨਿਗਰੇ ਦਾ ਸੰਗ ਕਰਕੇ ਮੇਰਾ ਸਮਾਂ ਵੀ ਜਿਹੜਾ ਖਰਾਬ ਹੋ ਗਿਆ।
ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਵਾਪਸ ਚਲੇ ਗਏ। ਪੜ੍ਹਦੇ ਜੇ ਇੱਕ ਗੁਰ ਕੀ ਸਿੱਖ ਸੁਣੀ, ਪਹਿਲੀ ਪੰਕਤੀ ਪੜ੍ਹ ਲਓ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੱਲ ਤੇ ਇੱਕ ਸੁਣਨ ਦੀ ਹੈ ਨਾ। ਅਸੀਂ ਆਸਾ ਕੀ ਵਾਰ ਵਿੱਚ ਵੀ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ, ਪੜ੍ਹ ਪੜ੍ਹ ਬੇੜੀ ਪਾਈ ਹੈ, ਪੜ੍ਹ ਪੜ੍ਹ ਗੱਡੀਆਂ ਖਾਤ। ਹੁਣ ਲਈ ਇਹਨਾਂ ਦੇ ਘਰ ਘਰ ਗਈ। ਹੁਣ ਮੰਜੀ ਤੇ ਪਿਆ ਨਹੀਂ ਜਾਂਦਾ, ਕਦੀ ਬਹਿ ਜਾਂਦੇ ਆ, ਕਦੀ ਪੈ ਜਾਂਦੇ ਆ। ਰਾਤ ਨਿਕਲੀ, ਅੰਮ੍ਰਿਤ ਵੇਲਾ ਹੋਇਆ, ਕਿਤੇ ਘਰ ਵਿੱਚੋਂ ਰੱਬੀ ਬਾਣੀ ਦੀ ਆਵਾਜ਼ ਆਉਂਦੀ ਹੈ।
ਪਰਿਆ ਤੋ ਸ਼ਰਣਾਈ। ਨਾਨਕ ਕੀ ਪ੍ਰਭ ਬੇਨਤੀ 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 ਆਪਣੀ ਲਾਜ। ਹਰ ਕੇ ਨਾਮ ਕੇ ਵਿਆਪਾਰੀ, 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 ਹਰ ਕੇ ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਜਾਈ ਸੰਸਾਰ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਕਿਨਹੀ ਕਿਨਹੀ ਵਣ ਗਿਆ ਕਾਸੀ ਤਾਂਬਾ, ਕਿਨਹੀ ਸੁਪਾਰੀ। ਸੰਤੋ ਵਣਜਿਆ ਨਾਮ ਗੋਬਿੰਦ ਕਾ। ਹਰ ਤੇ ਨਾਮ ਮੇਰਾ ਪਾਣੀ, ਹਰ ਤੇ ਨਾਮ ਮੇਰਾ ਪਾਣੀ। ਕੇ ਪਾਰ ਚਲਾਏ। ਸਾਚੀ ਵਸਤ।